ਜੇ ਲੈਣਾ ਟਰੈਕਟਰ ਕੁਬੋਟਾ ਜਾਂ ਫਿਰ ਲੈਣਾ ਡਿਜੀ ਟਰੈਕ, ਕਿਤੇ ਰੁਕਣ ਦੀ ਲੋੜ ਨਹੀਂ, ਸਿੱਧੇ ਰਾਜਪੁਰੇ ਆ ਕੇ ਮਾਰਿਓ ਬ੍ਰੇਕ। ਮਿੱਤਰੋ, ਅੱਜ ਨਾ ਆਪਾਂ ਸਤਿਕਾਰ ਮੋਟਰਜ ਤੇ ਪਹੁੰਚੇ ਆ। ਬਹੁਤ ਵੱਡੇ ਵੱਡੇ ਆਫਰ ਦੇਤੇ, ਬਹੁਤ ਵੱਡੇ ਵੱਡੇ ਆਫਰ। ਜਿਹੜਾ ਆਹ ਟਰੈਕਟਰ ਖੜਾ ਨਾ A211N, ਇਹਦੇ ਉੱਪਰ 2,45,000 ਦੀ ਸਬਸਿਡੀ ਹੈ ਇਹ ਟਰੈਕਟਰ ਦੇ ਉੱਪਰ। ਤੇ ਜੇ ਗੱਲ ਕਰੀਏ ਆਹ ਟਰੈਕਟਰਾਂ ਦੇ ਉੱਪਰ ਮਿੱਤਰੋ, ਇਹ ਟਰੈਕਟਰਾਂ ਦੇ ਨਾਲ ਨਾ ਇੱਕ ਮੋਟਰਸਾਈਕਲ ਫ੍ਰੀ ਹੈ, CD deluxe ਤਾਂ ਹੀਰੋ ਵਾਲਿਆਂ ਦਾ ਮੋਟਰਸਾਈਕਲ ਬਿਲਕੁਲ ਫ੍ਰੀ ਹੈ। ਤੇ ਬਾਕੀ ਇਧਰਲੇ ਪਾਸੇ ਮਸ਼ੀਨਾਂ ਖੜੀਆਂ ਨੇ, ਉਧਰਲੇ ਪਾਸੇ ਡਿਜੀ ਟਰੈਕ ਟਰੈਕਟਰ ਖੜੇ ਨੇ। ਕੱਲੇ ਕੱਲੇ ਦੀ ਜਾਣਕਾਰੀ ਲਵਾਂਗੇ ਆਪਾਂ ਸਰਦਾਰ ਜਸਵਿੰਦਰ ਸਿੰਘ ਜੀ ਹੋਰਾਂ ਨੂੰ ਮਿਲ ਕੇ ਵੀ ਆਫਰ ਕਿਉਂ ਦੇਤੇ, ਕੀ ਗੱਲਬਾਤ ਹੈ। ਤੇ ਆਜੋ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਆਂ ਤੇ ਉਹ ਤੋਂ ਬਾਅਦ ਅਗਲੀ ਜਾਣਕਾਰੀ ਲੈਂਦੇ ਆਂ। ਆ ਜਾ ਧਰਮਿਕ, ਅੰਦਰ ਹੀ ਆ ਜਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਰ? ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਸਰ? ਮੈਨੂੰ ਪਤਾ ਲੱਗਿਆ ਕਹਿੰਦੇ ਰਾਜਪੁਰੇ ਨਾ ਧਮਾਕਾ ਹੋਇਆ ਪਿਆ ਬਹੁਤ ਜ਼ਿਆਦਾ ਵੱਡਾ। ਮੈਂ ਸੋਚਿਆ, ਮੈਂ ਕਿਹਾ ਕਿਉਂ ਫਿਰ ਮੈਨੂੰ ਇਕੱਲੇ ਨੂੰ ਪਤਾ ਲੱਗਿਆ, ਆਪਾਂ ਸਾਰੇ ਸੱਜਣਾਂ ਨੂੰ ਕਿਉਂ ਨਾ ਦੱਸ ਦਈਏ।
ਬਿਲਕੁਲ ਬਿਲਕੁਲ।
ਕਿਸਾਨ ਭਰਾ ਉਤਾਵਲੇ ਨੇ, ਉਹਨਾਂ ਨੂੰ ਪਹਿਲਾਂ ਹੀ ਬਾਹਲੀ ਖੁਸ਼ੀ ਹੈ ਵੀ ਟਰੈਕਟਰ ਸਸਤੇ ਬਹੁਤ ਹੋ ਗਏ। ਮੈਨੂੰ ਇਹ ਗੱਲ ਦਾ ਪਤਾ ਲੱਗਿਆ ਕਹਿੰਦੇ ਇਕੱਲੇ ਟਰੈਕਟਰ ਸਸਤੇ ਨਹੀਂ ਹੋਏ, ਨਾਲ ਮੋਟਰਸਾਈਕਲ ਵੀ ਬਾਈ ਉਹਨਾਂ ਨੇ ਫ੍ਰੀ ਕਰਤੇ। ਸਹੀ ਸੁਣਿਆ ਮੈਂ, ਮੋਟਰਸਾਈਕਲ ਫ੍ਰੀ ਆ?
ਬਿਲਕੁਲ ਬਿਲਕੁਲ ਫ੍ਰੀ ਹੈ ਜੀ।
ਅੱਛਾ।
ਜ਼ਿਮੀਂਦਾਰਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਐਕਚੁਅਲੀ ਅਸੀਂ ਮੋਟਰਸਾਈਕਲ ਬਾਈਕ ਫ੍ਰੀ ਰੱਖੀ ਹੋਈ ਹੈ।
ਜੀ।
ਹੀਰੋ ਦੀ ਹੈ, ਐਚ ਡੀਲੈਕਸ ਮਾਡਲ ਹੈ।
ਠੀਕ ਹੈ ਜੀ।
ਉਹ ਕਸਟਮਰ ਬਾਈਕ ਵੀ ਲੈ ਸਕਦਾ ਹੈ, ਜੇ ਡਿਸਕਾਊਂਟ ਚਾਹੇ ਤਾਂ ਡਿਸਕਾਊਂਟ ਵੀ ਲੈ ਸਕਦਾ ਹੈ 61,000 ਰੁਪਏ ਦਾ।
61,000 ਆਪਾਂ ਡਿਸਕਾਊਂਟ ਵੀ ਕਰ ਦਾਂਗੇ, ਨਹੀਂ ਮੋਟਰਸਾਈਕਲ ਦੇ ਦਾਂਗੇ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ।
ਕਸਟਮਰ ਦੀ ਰਿਕੁਆਇਰਮੈਂਟ ਦੇ ਅਕੋਰਡਿੰਗ ਜਿੱਦਾਂ ਵੀ ਚਾਹੁੰਦਾ ਉਦਾਂ।
ਜੀ, ਜੇ ਮਤਲਬ ਉਹਨਾਂ ਕੋਲੇ ਮੋਟਰਸਾਈਕਲ ਹੈਗਾ, ਉਹ ਕਹਿਣਗੇ ਜੀ ਸਾਨੂੰ 61,000 ਦਾ ਫਾਇਦਾ ਕਰ ਦਿਓ, ਲੈਸ ਕਰ ਦਿਓ।
ਉਹ ਲੈਸ ਹੋ ਜਾਏਗਾ ਜੀ।
ਨਹੀਂ ਫਿਰ ਆਪਾਂ ਮੋਟਰਸਾਈਕਲ ਤਾਂ ਦੇ ਹੀ ਦੇਣਾ।
ਬਿਲਕੁਲ ਜੀ।
ਓਕੇ ਸਰ, ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ ਮਤਲਬ ਇਹ ਫੀਲਡ ਦੇ ਨਾਲ ਜੁੜਿਆ ਨੂੰ?
ਇਸ ਫੀਲਡ ਬਾਰੇ ਗੱਲ ਕਰੀਏ ਸਰ, 98 ਤੋਂ ਮੈਂ ਹੈਗਾ ਐਕਚੁਅਲੀ, ਪਿਛਲੇ 26 27 ਸਾਲ ਤੋਂ।
1998 ਤੋਂ?
ਹਾਂਜੀ ਹਾਂਜੀ।
ਬਹੁਤ ਪੁਰਾਣੇ ਹੋ।
ਅਸੀਂ ਬਾਅਦ 14 ਕੁ ਸਾਲ ਸੋਨਾਲੀਕਾ ਦੀ ਡੀਲਰਸ਼ਿਪ ਰੱਖੀ ਹੈ ਤੇ ਉਸ ਤੋਂ ਬਾਅਦ 11 ਸਾਲ ਮਹਿੰਦਰਾ ਦੀ ਰੱਖੀ ਹੈ।
ਜੀ।
ਪਰ ਹੁਣ ਜਿੱਦਾਂ ਕਹਿੰਦੇ ਗੁਰਬਾਣੀ ਚ ਆਉਂਦਾ, ਇੱਕ ਵਕਤ ਵਿਚਾਰੇ ਸੋ ਬੰਦਾ ਹੋਏ। ਟਾਈਮ ਦੇ ਮੁਤਾਬਕ ਬੰਦੇ ਨੂੰ ਬਦਲ ਜਾਣਾ ਚਾਹੀਦਾ। ਹੁਣ ਅੱਜ ਦੇ ਟਾਈਮ 'ਚ ਲੋਕਾਂ ਦੀ ਜਿਹੜੀ ਰਿਕੁਆਇਰਮੈਂਟ ਆ, ਉਹ ਕਹਿੰਦੇ ਜੀ ਇੰਟਰਨੈਸ਼ਨਲ ਟੈਕਨੋਲੋਜੀ, ਉਸ ਲੈਵਲ ਦੀ ਸਾਨੂੰ ਮਸ਼ੀਨਰੀ ਚਾਹੀਦੀ ਹੈ।
ਸਹੀ ਗੱਲ।
ਤੇ ਉਹ ਚੀਜ਼ ਦੇਖਦੇ ਹੋਏ ਅਸੀਂ ਜੈਪਨੀਜ਼ ਕੰਪਨੀ ਹੈ ਕੁਬੋਟਾ।
ਜੀ।
ਕੁਬੋਟਾ ਜੈਪਨੀਜ਼ ਬ੍ਰਾਂਡ ਹੈ ਇਹ।
ਹਾਂਜੀ।
ਤੇ ਇਹਨਾਂ ਦਾ ਐਸਕੋਰਟ ਨਾਲ ਟਾਈ ਅਪ ਹੋਇਆ।
ਠੀਕ ਹੈ ਜੀ।
ਤੇ ਉਹ ਦੇਖਦੇ ਹੋਏ ਅਸੀਂ ਪ੍ਰੋਡਕਟ ਬਾਰੇ ਪਹਿਲੇ ਪੂਰੀ ਘੋਖ ਕੀਤੀ, ਜਾਂਚ ਪੜਤਾਲ ਕੀਤੀ। ਤੇ ਇਹਦੀ ਸਭ ਤੋਂ ਵੱਡੀ ਜਿਹੜਾ ਫੀਚਰ ਹੈ ਇਹਦਾ ਫਿਊਲ ਐਫੀਸ਼ੀਐਂਟ ਹੈ, ਡੀਜ਼ਲ ਖਰਚਾ ਬਹੁਤ ਘੱਟ ਹੈ।
ਠੀਕ ਹੈ ਜੀ।
ਦੂਜਾ ਬਾਇਲੈਂਸਰ ਸ਼ਾਫਟ ਵਰਗੀਆਂ ਚੀਜ਼ਾਂ ਲੱਗੀਆਂ ਜਿਹੜੀ ਮਰਸਡੀ ਜਾਂ ਆਡੀ ਕਾਰ ਚ ਆਉਂਦੀਆਂ, ਜਿਹਦੇ ਨਾਲ ਵਾਈਬ੍ਰੇਸ਼ਨ ਨਹੀਂ ਹੈਗੀ।
ਸਹੀ ਗੱਲ ਹੈ।
ਕੰਫਰਟ ਬਹੁਤ ਹੈ ਚਲਾਉਣ 'ਚ।
ਬਿਲਕੁਲ ਬਿਲਕੁਲ।
ਤੇ ਐਡਵਾਂਸ ਫੀਚਰਸ ਹੋਣ ਦੇ ਨਾਤੇ ਆਉਣ ਵਾਲੇ ਟਾਈਮ ਦਾ ਪ੍ਰੋਡਕਟ ਸਮਝਦੇ ਹੋਏ ਅਸੀਂ ਡਿਸੀਜਨ ਲਿੱਤਾ ਅਸੀਂ ਵੀ ਉਹਨਾਂ ਲੋਕਲ ਬ੍ਰਾਂਡਸ ਨੂੰ ਛੱਡ ਕੇ ਇੱਕ ਇੰਟਰਨੈਸ਼ਨਲ ਵਧੀਆ ਬ੍ਰਾਂਡ ਨਾਲ ਜੁੜੀਏ ਤਾਂ ਕਿ ਕਸਟਮਰ ਨੂੰ ਸਾਡਾ ਵਧੀਆ ਪ੍ਰੋਡਕਟ ਮਿਲ ਸਕੇ। ਬਲਕਿ ਸੇਫਟੀ ਫੀਚਰਸ ਵੀ ਹੈਗੇ ਆ, ਫਿਊਲ ਐਫੀਸ਼ੀਐਂਟ ਜਿਹੜਾ ਅੱਜ ਦਾ ਦੇਖੋ ਡੀਜ਼ਲ ਖਰਚ, ਡੀਜ਼ਲ ਕਿੰਨਾ ਮਹਿੰਗਾ ਹੁੰਦਾ ਜਾ ਰਿਹਾ ਦਿਨੋਂ ਪਰ ਦਿਨ, ਹਨਾ?
ਜੀ।
ਤੇ ਉਹ ਕਸਟਮਰ ਦੇ ਬੈਨੀਫਿਟ 'ਚ ਵੀ ਹੈਗਾ।
ਠੀਕ ਹੈ ਜੀ।
ਖਰਚਾ ਘੱਟ ਹੈ, ਕੰਫਰਟ ਉਹ ਮਰਸਡੀ ਗੱਡੀ ਵਾਲਾ ਕੰਫਰਟ ਹੈ।
ਤੇ ਯੰਗ ਜਨਰੇਸ਼ਨ ਹੈ ਜਿਹੜੀ, ਉਹ ਚੀਜ਼ਾਂ ਇਹ ਡਿਮਾਂਡ ਕਰਦੀ ਹੈ ਅੱਜ ਦੀ ਡੇਟ 'ਚ।
ਬਿਲਕੁਲ ਬਿਲਕੁਲ।
ਤੇ ਉਹ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਇਸ ਕੰਪਨੀ ਨਾਲ ਅਟੈਚਮੈਂਟ ਦੁਬਾਰਾ ਹੁਣ ਸਟਾਰਟ ਕੀਤਾ।
ਠੀਕ ਹੈ ਜੀ।
ਐਕਸਪੀਰੀਅੰਸ ਸਾਡਾ ਕਾਫੀ ਪੁਰਾਣਾ ਹੈਗਾ ਸੀ, ਬਟ ਉਹ ਸਮੇਂ ਦੀ ਜ਼ਰੂਰਤ ਨੂੰ ਸਮਝਦੇ ਹੋਏ ਸਾਨੂੰ ਇਹ ਡਿਸੀਜਨ ਬਦਲਣਾ ਪਿਆ।
ਲੈਣਾ ਪਿਆ ਡਿਸੀਜਨ, ਸਹੀ ਗੱਲ ਹੈ। ਤੇ ਆਪਣੇ ਲਈ ਜਿਹੜੇ ਵੀ ਮਾਡਲ ਖੜੇ ਜੀ, ਆਪਾਂ ਥੋੜੀ ਜਿਹੀ ਜਾਣਕਾਰੀ ਦੇਣੀ ਹੈ ਕਿਸਾਨ ਭਰਾਵਾਂ ਨੂੰ ਵੀ ਤੁਸੀਂ ਸਰਚ ਕੀਤਾ, ਤੁਹਾਡੇ ਦਿਮਾਗ ਦੇ ਵਿੱਚ ਗੱਲ ਬੈਠੀ ਵੀ ਯਾਰ ਅੱਜ ਕੱਲ ਆਉਣ ਵਾਲਾ ਸਮਾਂ ਜਿਹੜਾ ਕੁਬੋਟਾ ਟਰੈਕਟਰ ਦਾ ਹੈ, ਉਹ ਸ਼ੋਰ ਨਹੀਂ ਕਰਦਾ, ਉਹ ਤਾਂ ਡੀਜ਼ਲ ਖਪਤ ਜਿਹੜੀ ਬਹੁਤ ਘੱਟ ਹੈ, ਹਨਾ?
ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਆਪਾਂ ਸਾਰੀ ਜਾਣਕਾਰੀ ਕਿਸਾਨ ਭਰਾਵਾਂ ਨੂੰ ਵੀ ਦੇਣੀ ਆ। ਆਪਾਂ ਸ਼ੁਰੂਆਤ ਕਰ ਲਈਏ, ਜਿਵੇਂ ਜੀ ਇਹ ਟਰੈਕਟਰ ਹੈ ਜਿਹੜਾ ਛੋਟਾ ਜੀ, ਇਹਦੇ ਉੱਪਰ 2,45,000 ਦੀ ਸਬਸਿਡੀ ਤੁਸੀਂ ਨੇ ਦੱਸਿਆ ਸੀਗਾ।
ਹਾਂਜੀ, ਇਹ ਐਕਚੁਅਲੀ ਹਾਰਟੀਕਲਚਰ ਡਿਪਾਰਟਮੈਂਟ ਤੋਂ ਹੈ ਜੀ।
ਹਾਂਜੀ।
ਹਾਰਟੀਕਲਚਰ ਡਿਪਾਰਟਮੈਂਟ, ਇਹਦੇ ਤੇ ਜੇ ਲੇਡੀਜ਼ ਦੇ ਨਾਮ ਆਪਾਂ ਲਈਏ 2,45,000 ਦੀ ਸਬਸਿਡੀ ਹੈ।
ਅੱਛਾ।
ਜੇ ਜੈਂਟਸ ਦੇ ਨਾਮ ਲਈਏ ਤਾਂ 1,96,000 ਦੀ ਹੈ।
ਠੀਕ ਹੈ ਜੀ।
ਹਾਂ, ਤੇ ਇਸ ਪ੍ਰੋਡਕਟ ਦੀ ਖਾਸੀਅਤ ਇਹ ਹੈ ਵੀ ਇੱਕ ਤਾਂ ਦੇਖੋ ਇਹ ਤਿੰਨ ਸਿਲੰਡਰ ਚ ਆਂਦਾ ਹੈ।
ਠੀਕ ਹੈ ਜੀ।
ਟਰੈਕਟਰ ਛੋਟਾ ਹੈ, 21 ਹਾਰਸ ਪਾਵਰ ਚ ਹੈ। ਤਿੰਨ ਸਿਲੰਡਰ ਹੈ 4x4 ਹੈ।
ਜੀ। ਅੱਛਾ।
ਤੇ ਮਲਟੀ ਸਪੀਡ ਹੈ।
ਠੀਕ ਹੈ ਜੀ।
ਲੋ, ਮੀਡੀਅਮ, ਹਾਈ ਗੇਅਰਾਂ ਚ ਹੈ। ਇਹ ਮਤਲਬ ਕਿ ਫੁੱਲੀ ਲੋਡਡ ਮਾਡਲ ਹੈ ਇਹ। ਇਸ ਸਾਡੇ ਤਿੰਨ ਮਾਡਲਸ ਆਉਂਦੇ ਆ, ਇੱਕ 21 ਹਾਰਸ ਪਾਵਰ ਦਾ, ਇੱਕ 24 ਦਾ ਇਸ ਤੋਂ ਵੱਡਾ, ਇੱਕ 27 ਹਾਰਸ ਪਾਵਰ ਦਾ।
ਠੀਕ ਹੈ ਜੀ।
ਤੇ ਤਿੰਨ ਮਾਡਲਾਂ ਚ ਅਵੇਲੇਬਲ ਹੈ।
ਇਹ ਮਤਲਬ ਜ਼ਿਆਦਾ ਬਾਗਬਾਨੀ ਵਾਸਤੇ ਵਰਤੇ ਜਾਂਦੇ ਆ?
ਹਾਂਜੀ, ਬਿਲਕੁਲ ਜੀ, ਹਾਂਜੀ।
ਹਨਾ ਜੀ? ਤੇ ਜਿਹੜੇ ਸਰ ਆਹ ਇੰਪਲੀਮੈਂਟ ਤੁਸੀਂ ਮਤਲਬ ਇਹਦੇ ਮਗਰ ਰੋਟਾਵੇਟਰ ਪਾਇਆ ਹੋਇਆ ਹੈ, ਇਹ ਫਿਰ ਇਹਦਾ ਕੀ ਸਿਸਟਮ ਹੁੰਦਾ, ਕੀ ਹਿਸਾਬ ਕਿਤਾਬ ਹੈ?
ਹਾਂਜੀ। ਇਹ ਦੇਖੋ ਬਾਗ 'ਚ ਦੇਖੋ ਨੈਰੋ ਜਿਹੜੇ ਸਪੇਸ ਹੁੰਦੀ ਹੈ, ਛੋਟੀ ਜਗ੍ਹਾ 'ਚ ਚਲਾਉਣ ਵਾਸਤੇ ਹੈ ਨਾ।
ਹਾਂਜੀ।
ਤੁਸੀਂ ਇਹ ਰੋਟਾਵੇਟਰ 3.5 ਫੁੱਟ ਦਾ ਰੋਟਾਵੇਟਰ ਹੈ।
ਹਾਂਜੀ।
ਰੋਟਾਵੇਟਰ ਚਲਾ ਸਕਦੇ ਹੋ ਤੁਸੀਂ। ਉਹ ਦੇਖ ਰਹੇ ਹੋ ਗ੍ਰਾਸ ਕਟਰ ਹੈ ਉਧਰ।
ਜੀ।
ਤੇ ਗ੍ਰਾਸ ਕਟਰ ਹੈ, ਘਾਹ ਕੱਟਣਾ ਤੁਸੀਂ ਬਾਗਾਂ 'ਚ, ਯੂਨੀਵਰਸਿਟੀ 'ਚ, ਕਿਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਮਲਟੀ ਪਰਪਸ ਵਾਸਤੇ ਐਪਲੀਕੇਸ਼ਨ ਹੈ ਇਹ।
ਹਾਂਜੀ ਹਾਂਜੀ। ਤੇ ਮੈਨੂੰ ਇਹ ਦੱਸਿਓ ਜੀ, ਹੁਣ ਜਿਹੜਾ ਵੀ ਸੱਜਣ, ਜਿਹੜਾ ਵੀ ਕਸਟਮਰ, ਕਿਸਾਨ ਭਰਾ ਆਪਣੇ ਤੋਂ ਟਰੈਕਟਰ ਲੈ ਕੇ ਜਾਂਦਾ ਹੈ, ਉਹਨਾਂ ਨੇ ਤੁਹਾਡੇ ਕੋਲੇ ਮੰਗ ਰੱਖਤੀ ਵੀ ਸਾਨੂੰ ਇਦਾਂ ਦਾ ਇਹ ਘਾਹ ਕੱਟਣ ਵਾਲੀ ਮਸ਼ੀਨ ਚਾਹੀਦੀ ਹੈ ਜਾਂ ਰੋਟਾਵੇਟਰ ਚਾਹੀਦਾ ਹੈ, ਇਹ ਤੁਸੀਂ ਫਿਰ ਹੱਲ ਕਰਕੇ ਦੇ ਦਿੰਦੇ ਜੀ?
ਹਾਂਜੀ। ਦੇਖੋ ਇਹਦੇ 'ਚ ਜੇ ਮੈਂ ਉਹ ਵੀ ਤੁਹਾਨੂੰ ਦੱਸਣਾ ਚਾਹਾਂ ਵੀ ਦੇਖੋ ਜਿਹੜੀ ਐਸਕੋਰਟ ਕੁਬੋਟਾ ਗਰੁੱਪ ਬਣਿਆ ਹੁਣੇ।
ਹਾਂਜੀ।
ਐਸਕੋਰਟ ਪੁਰਾਣੀ ਕੰਪਨੀ, ਇੰਡੀਅਨ ਕੰਪਨੀ ਸੀ।
ਜੀ।
ਤੇ ਕੁਬੋਟਾ ਜੈਪਨੀਜ਼ ਬ੍ਰਾਂਡ ਹੈ।
ਹਾਂ।
ਤੇ ਇਹ ਆਪਸ 'ਚ ਹੁਣ ਜੁਆਇੰਟ ਵੈਂਚਰ ਬਣ ਗਿਆ।
ਜੀ।
ਇਹਨਾਂ ਨੇ ਹੁਣ ਕਿਤੇ ਤਿੰਨ ਯੂਨਿਟ ਬਣਾਤੇ ਇਹਦੇ।
ਠੀਕ ਹੈ ਜੀ।
ਇੱਕ ਤਾਂ ਕੁਬੋਟਾ ਦਾ ਹੋ ਗਿਆ, ਐਸਕੋਰਟ ਕੁਬੋਟਾ, ਨਾਮ ਸਾਰਿਆਂ ਦਾ ਐਸਕੋਰਟ ਕੁਬੋਟਾ ਹੀ ਹੈ।
ਜੀ।
ਇੱਕ ਐਗਰੀ ਮਸ਼ੀਨਰੀ ਦਾ ਹੈਗਾ ਫਾਰਮ, ਇੱਕ ਐਗਰੀ ਸੋਲਿਊਸ਼ਨ ਹੈ, ਮਤਲਬ ਕਿ ਜਿੰਨੇ ਵੀ ਇੰਪਲੀਮੈਂਟਸ ਹੈਗੇ ਆ ਸਾਡੇ, ਉਹਦੇ ਵਿੱਚ ਹਾਰਵੈਸਟਰ ਹੋ ਗਈ, ਕੰਬਾਈਨ ਹੋ ਗਈ, ਰੋਟਾਵੇਟਰ ਹੋ ਗਿਆ, ਬੇਲਰ ਹੋ ਗਿਆ।
ਹਾਂਜੀ। ਜੀ। ਜੀ। ਜੀ।
ਕਿਸੇ ਵੀ ਟਾਈਪ ਦਾ ਇੰਪਲੀਮੈਂਟ ਚਾਹੀਦਾ ਹੈ, ਤਾਂ ਕੰਪਨੀ ਕੋਲ ਪੂਰੀ ਰੇਂਜ ਅਵੇਲੇਬਲ ਹੈ।
ਹਾਂਜੀ। ਓਕੇ।
ਹਾਂ, ਕੋਈ ਵੀ ਕਸਟਮਰ ਕਿਸੇ ਵੀ ਸਾਈਜ਼ ਦਾ, ਟਰੈਕਟਰ ਦੇ ਸਾਈਜ਼ ਦੇ ਅਕੋਰਡਿੰਗ ਕੋਈ ਵੀ ਇੰਪਲੀਮੈਂਟ ਸਾਡੇ ਤੋਂ ਲੈ ਸਕਦਾ। ਇੱਕ ਤਾਂ ਪ੍ਰੋਡਕਟ ਹੋ ਗਿਆ, ਕੁਬੋਟੇ ਦੇ ਪ੍ਰੋਡਕਟਸ ਹੋ ਗਏ।
ਹਾਂਜੀ।
ਇੱਕ ਐਗਰੀਕਲਚਰ ਮਸ਼ੀਨਰੀ ਦਾ ਹੋ ਗਿਆ ਇਹ ਜਿਹੜਾ ਫਾਰਮਿੰਗ ਸੋਲੂਸ਼ਨ ਦਾ।
ਹਾਂਜੀ।
ਤੇ ਤੀਜਾ ਹੋ ਗਿਆ ਜੀ ਜਿਹੜਾ ਘੱਟ ਪੈਸੇ ਦੀ ਥੋੜਾ ਵਧੀਆ ਪ੍ਰੋਡਕਟ ਜਿਹੜਾ ਲੈਣਾ ਚਾਹੁੰਦਾ।
ਅੱਛਾ, ਉਹ ਡੀਜੀ ਟਰੈਕ ਦਾ।
ਉਹ ਡੀਜੀ ਟਰੈਕ ਦੇ ਪਾਵਰ ਟਰੈਕ।
ਹਾਂ, ਆਪਾਂ ਸ਼ੁਰੂਆਤ ਕਰਦੇ ਹਾਂ ਜੀ, ਜਿਵੇਂ ਇਹ ਤਾਂ ਆ ਗਿਆ ਆਪਣੇ ਕੋਲੇ 21 ਹਾਰਸ ਪਾਵਰ ਦੇ ਵਿੱਚ ਆ ਗਿਆ ਛੋਟਾ, 24 ਚ ਆ ਗਿਆ ਤੇ 27 ਚ ਆ ਗਿਆ।
27 ਚ ਆ ਗਿਆ ਜੀ।
ਓਕੇ, ਇਹਨਾਂ ਦੇ ਉੱਪਰ ਤਿੰਨਾਂ ਮਾਡਲਾਂ ਦੇ ਉੱਪਰ ਲਗਭਗ ਹੀ ਆਪਣੇ ਲੇਡੀਜ਼ ਦੇ ਨਾਂ ਤੇ 2,46,000 ਦੀ ਜਿਹੜੀ ਸਬਸਿਡੀ ਹੈ।
ਹਾਂਜੀ ਹਾਂ, ਉਹ ਸਾਰਿਆਂ ਦੇ ਇੱਕ ਹੀ ਹੈ, 2,45,000 ਰੁਪਏ ਦੀ ਲੇਡੀਜ਼ ਦੇ ਨਾਮ।
ਠੀਕ ਹੈ ਜੀ।
1,96,000 ਰੁਪਏ ਜੈਂਟਸ ਦੇ ਨਾਮ।
ਜੈਂਟਸ ਦੇ ਨਾਂ ਤੇ। ਓਕੇ, ਤੇ ਜਿਹੜੇ ਆਹ ਮਾਡਲ ਖੜੇ ਜੀ, ਇਹਨਾਂ ਬਾਰੇ ਵੀ ਥੋੜਾ ਚਾਨਣਾ ਪਾਇਓ। ਇਹ ਆ ਗਿਆ।
ਇਹ ਸਾਡਾ MU 5502 ਜੀ, ਮਲਟੀ ਯੂਟਿਲਿਟੀ ਕਹਿੰਦੇ ਆ ਇਹਨੂੰ।
MU। ਠੀਕ ਹੈ ਜੀ।
Multi utility vehicle.
ਤੇ ਇਹਦੇ ਬਾਰੇ ਦੱਸਿਓ ਥੋੜਾ ਜਿਹਾ, ਇਹ ਮਾਡਲ ਬਾਰੇ।
ਇਹ ਸਾਡਾ ਮਾਡਲ ਹੈ ਜੀ MU 5502 multi utility.
ਠੀਕ ਹੈ ਜੀ।
ਇਹ 55 ਹਾਰਸ ਪਾਵਰ ਕੈਟਾਗਰੀ ਦਾ ਟਰੈਕਟਰ ਹੈ।
ਹਾਂਜੀ।
ਇਹ 2 ਵੀਲ ਡਰਾਈਵ 'ਚ ਵੀ ਅਵੇਲੇਬਲ ਹੈ, 4x4 'ਚ ਵੀ ਅਵੇਲੇਬਲ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਇਹਨਾਂ ਦੀ ਗਾਰੰਟੀ ਦੀ ਜੇ ਆਪਾਂ ਗੱਲ ਕਰੀਏ ਜੀ?
5 ਸਾਲ ਦੀ ਵਾਰੰਟੀ ਹੈ, ਸਾਰੇ ਪ੍ਰੋਡਕਟਸ ਦੀ ਸਾਡੀ 5 ਸਾਲ ਦੀ ਵਾਰੰਟੀ।
5 ਸਾਲ ਦੀ ਗਾਰੰਟੀ ਹੈ।
ਹਾਂ, ਕੋਈ ਵੀ ਲਓ ਤੁਸੀਂ, ਡਿਜੀਟੈਕ ਲਓ, ਪਾਵਰ ਟਰੈਕ ਲਓ, ਕੁਬੋਟਾ ਲਓ, ਸਾਰਿਆਂ ਦੇ 5 ਸਾਲ ਦੀ ਵਾਰੰਟੀ ਆਉਂਦੀ ਹੈ।
ਹਾਂਜੀ, ਠੀਕ ਹੈ ਜੀ। ਇਹ 55 ਹਾਰਸ ਪਾਵਰ 'ਚ ਕਿੰਨੀਆਂ ਸਪੀਡਾਂ ਦੇ ਵਿੱਚ ਹੋਊਗਾ ਜੀ ਇਹ?
ਇਹ 3 ਸਪੀਡ ਹੈ ਜੀ, ਲੋ, ਮੀਡੀਅਮ, ਹਾਈ ਗੇਅਰਾਂ 'ਚ।
ਓਕੇ, ਕਿੰਨੇ ਸਿਲੰਡਰ 'ਚ ਆ ਜਾਂਦਾ ਇਹ?
4 ਸਿਲੰਡਰ ਹੈ ਜੀ।
4 ਸਿਲੰਡਰ ਹੈ।
ਹਾਂ, ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਜਿਵੇਂ ਤੁਸੀਂ ਦੱਸਿਆ ਵੀ ਇੱਕ ਤਾਂ ਇਹ ਬਿਲਕੁਲ ਹੀ ਸ਼ੋਰ ਨਹੀਂ ਕਰਦਾ, ਬਿਲਕੁਲ ਸਾਇਲੈਂਟ ਟਰੈਕਟਰ ਹੈ, ਹਨਾ ਜੀ? ਤੇ ਦੋਨੇ ਪਾਸੇ ਇਹਦੇ ਬਲੈਂਸਰ ਸਾਫਟਾਂ ਲੱਗੀਆਂ ਹੋਈਆਂ ਨੇ ਜੀ।
ਹਾਂਜੀ ਹਾਂਜੀ।
ਇੱਕ ਵੀਡੀਓ ਆਪਣੀ ਵਾਇਰਲ ਹੋਈ ਸੀ, ਕਹਿੰਦੇ 10-12 ਛਿੱਕੇ ਨੇ ਦੇ ਉੱਪਰ ਏਜੰਸੀ ਦੇ ਕੁਝ ਮੈਂਬਰਾਂ ਨੇ ਖੜੇ ਕੀਤੇ ਤੇ ਸਟਾਰਟ ਕੀਤਾ ਹੋਇਆ ਸੀ, ਉਹ ਗਿਰ ਨਹੀਂ ਸੀ ਰਹੇ।
ਹਾਂਜੀ।
ਇੰਨਾ ਸਾਇਲੈਂਟ ਆ।
ਹਾਂ, ਇਹ ਬਾਇਲੈਂਸਰ ਸ਼ਾਫਟ ਦੇਖੋ, ਆਡੀ ਜਾਂ ਮਰਸੀਡੀ ਕਾਰ ਚ ਆਂਦੀ ਹੈ।
ਹਾਂਜੀ।
ਟਰੈਕਟਰ ਇੰਡਸਟਰੀ ਦਾ ਕਿਸੇ ਕੰਪੀਟੀਟਰ ਨੇ ਸੋਚਿਆ ਵੀ ਨਹੀਂ ਵੀ ਇਹ ਲੱਗ ਵੀ ਸਕਦੀ ਹੈ, ਲਾ ਸਕਦੇ ਹਾਂ ਆਪਾਂ, ਬਟ ਜੈਪਨੀਜ਼ ਨੇ ਉਹ ਵੀ ਲਗਾਈ ਹੋਈ ਹੈ।
ਸਹੀ ਗੱਲ ਆ। ਆਡੀ ਵਾਲੇ ਫੀਚਰ ਜਾਨੀ ਕਿ ਟਰੈਕਟਰਾਂ ਦੇ ਵਿੱਚ ਆਪਣੇ ਕੁਬੋਟਾ ਏਜੰਸੀ ਨੇ।
ਬਿਲਕੁਲ ਤੁਸੀਂ ਬੈਟਰੀ ਵੀ ਦੇਖੋਗੇ, ਇਹਦੀ ਬੈਟਰੀ ਸਾਡੀ ਦੇਖੋ, ਇਹ 4 ਸਿਲੰਡਰ ਟਰੈਕਟਰ ਹੈ।
ਹਾਂਜੀ।
ਤੇ ਬੈਟਰੀ ਦਾ ਸਾਈਜ਼ ਇਹ ਦੇਖੋ, 80 ਐਂਪੀਅਰ ਦੀ ਸਾਰੀ ਬੈਟਰੀ ਹੈ। ਜਦੋਂ ਕਿ ਇਹਨੂੰ ਘੱਟੋ ਘੱਟ ਆਮ ਜਿਹੜਾ 4 ਸਿਲੰਡਰ ਟਰੈਕਟਰ ਹੈ, ਉਹਨੂੰ 100 ਐਂਪੀਅਰ ਦੀ ਬੈਟਰੀ ਚਾਹੀਦੀ ਹੈ ਘੱਟੋ ਘੱਟ।
ਬਿਲਕੁਲ ਜੀ।
ਬਟ ਕੰਪਨੀ ਸਾਡੀ ਕਹਿੰਦੀ ਹੈ, ਇਹ ਵੀ ਅਸੀਂ ਵੱਡੀ ਦਿੱਤੀ ਹੋਈ ਹੈ, ਬੁਲਟ ਮੋਟਰਸਾਈਕਲ ਦੀ ਬੈਟਰੀ ਨਾਲ ਵੀ ਸਟਾਰਟ ਹੋ ਜਾਂਦਾ ਹੈ। ਇੰਨਾ ਰੈਲਾ ਹੈਗਾ ਜੀ।
ਇੰਨਾ ਰੈਲਾ ਹਨਾ। ਤੇ ਬਾਕੀ ਹੋਰ ਧਰਮੇ ਗੱਲ ਦੇਖਾ, ਏਅਰ ਕਲੀਨਰ ਸਾਫ਼ ਕਰਨਾ ਇੱਥੋਂ ਖੁੱਲ ਕੇ ਹੀ ਹੋ ਜਾਊਗਾ। ਤੇ ਜੇ
ਹਨਾ, ਕਲਿੱਪ ਹੈ ਸਭ ਦਾ, ਮਤਲਬ ਲੋਕ ਸਿਸਟਮ ਹੈ, ਤਾਂ ਖੋਲ ਕੇ ਤੁਸੀਂ ਕੱਢੋ, ਸਾਫ਼ ਕਰੋ ਇਦਾਂ ਹੀ ਲਗਾ ਕੇ ਬਸ ਇੱਥੋਂ ਸਿੱਧਾ ਕਰਕੇ ਲੋਕ ਕਰ ਦਿਓ।
ਹਨਾ, ਉਹ ਤੋਂ ਬਾਅਦ ਹੋਰ ਦੇਖੋ, ਕੂਲਰ ਚੈੱਕ ਕਰਨਾ ਤਾਂ ਆਹ ਪਿਆ, ਯਾਨੀ ਕਿ ਮੇਨ ਚੀਜ਼ਾਂ ਹੁੰਦੀਆਂ ਨੇ, ਆਪਾਂ ਇਹੀ ਚੀਜ਼ਾਂ ਦਾ ਧਿਆਨ ਰੱਖਣਾ ਹੁੰਦਾ, ਇਹ ਫਰੰਟ ਤੇ ਨੇ।
ਹਾਂਜੀ ਹਾਂ, ਕਸਟਮਰ ਸਵੇਰੇ ਜੋ ਵੀ ਤੁਸੀਂ ਤੇਲ ਪਾਣੀ ਚੈੱਕ ਕਰਨਾ ਤਾਂ ਫਰੰਟ ਤੋਂ ਹੀ ਤੁਸੀਂ ਖੋਲ ਕੇ ਇੱਕ ਜਗ੍ਹਾ ਤੇ ਖੜ ਕੇ ਸਾਰਾ ਚੈੱਕ ਕਰ ਸਕਦੇ ਹੋ।
ਬਾਕੀ ਧਰਮੇ ਹੋਰ ਚੀਜ਼ਾਂ ਦੇਖਿਓ, ਆਹ ਜਿਹੜਾ ਨਾ ਦਿੱਤਾ ਹੋਇਆ ਹੈ ਨਾ ਜੀ ਜੈਕਲ ਹੈ, ਆਟੋਮੈਟਿਕ ਨੇ ਇਸੇ ਤਰ੍ਹਾਂ ਰਹਿਣਾ, ਜਦੋਂ ਤੁਸੀਂ ਕਰੋਗੇ ਤਾਂ ਇਦਾਂ ਨੇ ਬੰਦ ਹੋ ਜਾਣਾ, ਇਹ ਆਟੋਮੈਟਿਕ ਲੌਕ ਹੋ ਜਾਂਦਾ।
ਪਲੇਟਫਾਰਮ ਤੁਸੀਂ ਦੇਖੋਗੇ ਤਾਂ ਬੜਾ ਖੁੱਲਾ ਡੁੱਲਾ ਪਲੇਟਫਾਰਮ ਹੈ, ਕਿਸੇ ਵੀ ਕੰਪਨੀ ਦਾ ਇੰਨਾ ਖੁੱਲਾ ਪਲੇਟਫਾਰਮ ਨਹੀਂ ਆਂਦਾ।
ਹਾਂਜੀ।
ਤੇ ਡਰਾਈਵਰ ਜਿਹੜਾ ਵੀ ਆਪਰੇਟ ਕਰਦਾ, ਇਹਨੂੰ ਬੜੇ ਆਰਾਮਦਾਈ ਤਰੀਕੇ ਨਾਲ ਬੈਠ ਕੇ ਆਪਰੇਟ ਕਰ ਸਕਦਾ ਜੀ।
ਬਾਕੀ ਹੋਰ ਵੀ ਹੈ ਜੀ ਗੱਲ, ਇਹਦੇ ਨਾਲ ਵਿਚਾਲੋਂ ਹਾਈਟ ਉੱਚੀ ਨਹੀਂ, ਲਗਭਗ ਪਲੇਨ ਜਿਹੀ ਹੈ, ਥੋੜਾ ਹੀ ਫਰਕ ਹੈ।
ਬਿਲਕੁਲ, ਉਹੀ ਫਲੈਟ ਟੈਕ ਕਹਿੰਦੀ ਜੀ। ਫੁੱਲੀ ਸਿੰਕਰੋ ਮੈਸ਼ ਗੇਅਰ ਬਾਕਸ ਹੈ ਇਹਦਾ ਸਾਡਾ ਕਿਸੇ ਵੀ ਸਪੀਡ ਤੇ ਤੁਸੀਂ ਕੋਈ ਵੀ ਗੇਅਰ ਲਗਾ ਸਕਦੇ ਹੋ।
ਜੀ। ਠੀਕ ਹੈ ਜੀ। ਆਵਾਜ਼ ਨਹੀਂ ਦਊਗਾ ਬਿਲਕੁਲ ਡਬਲ PTO ਆ ਗਿਆ ਹੈ ਜੀ, ਡਬਲ ਕਲੱਚ ਆ ਗਿਆ।
ਬਿਲਕੁਲ ਜੀ। ਹਾਂਜੀ।
ਓਕੇ, ਤੇ ਇਹ ਹੈਗਾ 4 ਵੀਲ ਡਰਾਈਵ ਦੇ ਵਿੱਚ, ਤੇ ਇਹ ਵੀ ਸੇਮ ਹੀ ਹੈ ਹਨਾ
ਜੀ। ਤੇ ਸਾਡਾ ਜਿਹੜੀ ਟਰਨਿੰਗ ਰੇਡੀਅਸ ਆ, ਉਹ ਬਹੁਤ ਘੱਟ ਹੈ ਜੀ।
ਠੀਕ ਹੈ ਜੀ।
ਜਿੰਨੇ ਵੀ ਟਰੈਕਟਰ ਮਾਰਕੀਟ 'ਚ ਹੈਗੇ ਆ, ਹਰੇਕ ਟਰੈਕਟਰ ਕੋਈ ਵੀ ਹੈ, ਪੂਰਾ ਕੱਟਣ ਤੋਂ 45 ਡਿਗਰੀ ਤੱਕ ਮੁੜਦਾ ਹੈ, ਪਰ ਇੱਕੋ ਇੱਕ ਟਰੈਕਟਰ ਮਾਰਕੀਟ 'ਚ ਕੁਬੋਟਾ ਜਿਹੜਾ 65 ਡਿਗਰੀ ਤੱਕ ਮੁੜਦਾ।
ਇਹ ਵੀ ਗੱਲ ਘੈਂਟ ਆ।
ਹਾਂ।
ਧਰਮ ਇਹ ਮੁੜਦਾ ਕਿਉਂ, ਤੁਹਾਨੂੰ ਦੱਸਦੇ ਹਨਾ ਜੀ। ਭਾਈ ਇਹਦੇ ਨਾਲ
ਬੈਵਲ ਗੇਅਰ ਟੈਕਨੋਲੋਜੀ ਹੈ ਜੀ ਇਹਦੇ 'ਚ।
ਹਾਂ, ਬੈਵਲ ਗੇਅਰ ਤਕਨੀਕ ਹੈ। ਇਹ ਨਾ ਬਹੁਤ ਨੇੜਿਓਂ ਮੁੜਿਆ ਆਉਂਦਾ। ਵੈਸੇ ਇਹਨਾਂ ਦੀ ਵੀਡੀਓ ਕਾਫੀ ਵਾਇਰਲ ਵੀ ਹੋਈਆਂ ਹੋਈਆਂ ਨੇ ਇਹ ਚੀਜ਼ ਕਰਕੇ।
ਜਿੰਨੀ ਕਟਾਈ ਇਹਦੀ ਆ, ਹੋਰ ਕਿਸੇ ਦੀ ਵੀ ਨਹੀਂ ਹੈਗੀ।
ਕਿਸੇ ਦੀ ਨਹੀਂ ਜੀ ਮਾਰ, ਕਿਸੇ ਟਰੈਕਟਰ ਦੀ ਨਹੀਂ ਹੈ ਅੱਜ ਦੀ ਡੇਟ।
ਹਾਂ, ਤੇ ਇੱਕ ਮੈਨੂੰ ਹੋਰ ਦੱਸਿਓ ਜੀ, ਇਹ ਟਰੈਕਟਰਾਂ ਤੇ ਆਪਣਾ ਮੋਟਰਸਾਈਕਲ ਇਹਨਾਂ ਦੇ ਨਾਲ ਹੀ ਫ੍ਰੀ ਆ?
ਹਾਂਜੀ, ਬਿਲਕੁਲ ਬਿਲਕੁਲ ਜੀ।
ਚਾਹੇ 2 ਵੀਲ ਚ ਲੈ ਲਓ, ਚਾਹੇ 4 ਵੀਲ ਡਰਾਈਵ ਚ ਲੈ ਲਓ।
ਕਿਸੇ 'ਚ ਵੀ ਲੈ ਸਕਦਾ ਬੰਦਾ, ਜਾਂ 61,000 ਦਾ ਡਿਸਕਾਊਂਟ ਲੈ ਲੇ ਜਾਂ ਮੋਟਰਸਾਈਕਲ ਲੈ ਲੇ।
ਮੋਟਰਸਾਈਕਲ ਯਾਨੀ ਕਿ ਫ੍ਰੀ ਹੈ ਇਹਨਾਂ ਨਾਲ।
ਬਿਲਕੁਲ ਬਿਲਕੁਲ ਜੀ।
ਓਕੇ, ਤੇ ਹੁਣ ਥੋੜਾ ਜਿਹਾ ਇਹਦੇ ਬਾਰੇ ਵੀ ਚਾਨਣਾ ਪਾਇਓ ਜੀ, ਇਹ ਮਸ਼ੀਨ ਬਾਰੇ।
ਇਹ ਹਾਰਵੈਸਟਰ ਹੈ ਜੀ ਸਾਡੀ, ਜੀਰੀ ਕੱਟਣ ਵਾਲੀ ਮਸ਼ੀਨ।
ਜੀਰੀ ਕੱਟਣ ਵਾਲੀ ਹੈ।
ਹਾਂ, ਇਹਦੇ 'ਚ ਵੀ ਤਿੰਨ ਮਾਡਲ ਆਉਂਦੇ ਆ। ਇਹ ਸਭ ਤੋਂ ਵੱਡਾ ਮਾਡਲ ਹੈ 99G।
ਠੀਕ ਹੈ ਜੀ।
DC 99G। ਇਹ ਸਭ ਤੋਂ ਵੱਡਾ 99 ਹਾਰਸ ਪਾਵਰ ਦਾ ਇੰਜਨ ਹੈ ਇਹਦਾ।
ਜੀ।
ਇੱਕ ਇਸ ਸਾਡਾ 68G ਵੀ ਆਂਦਾ ਮਾਡਲ।
ਹਾਂਜੀ।
ਤੇ ਤੀਜਾ 588i ਵੀ ਆਂਦਾ।
ਠੀਕ ਹੈ ਜੀ।
ਤੇ ਹੁਣ ਯੂਨੀਵਰਸਿਟੀ ਮੇਲਾ ਲੱਗਣ ਜਾ ਰਿਹਾ, ਉੱਥੇ ਡਿਸਪਲੇ 'ਚ ਲੱਗਣਗੀਆਂ ਸਾਰੀ ਮਸ਼ੀਨਾਂ।
ਸਾਰੀ ਮਸ਼ੀਨਾਂ ਆਪਾਂ ਉੱਥੇ ਲੈ ਕੇ ਚੱਲਾਂਗੇ।
ਹਾਂਜੀ ਹਾਂਜੀ।
ਤੇ ਇਹਦਾ ਫਾਇਦਾ ਕੀ ਹੈ ਜੀ, ਮੈਨੂੰ ਇਹ ਦੱਸੋ, ਇਹਦਾ ਫਾਇਦਾ ਕੀ ਹੈ, ਇਹਨੇ ਜ਼ਿਆਦਾ ਕੰਮ ਕਿੱਥੇ ਕਰਨਾ?
ਇਹਦੇ 'ਚ ਗ੍ਰੇਨ ਲੋਸ ਬਹੁਤ ਘੱਟ ਹੈ।
ਅੱਛਾ ਜੀ।
ਤੇ ਕੰਫਰਟ ਇਹਦਾ ਵੀ, ਚਲਾਉਣ ਦਾ ਵੀ ਬੜਾ ਕੰਫਰਟ ਬਹੁਤ ਹੈ। ਡੀਜ਼ਲ ਫਿਊਲ ਐਫੀਸ਼ੀਐਂਟ ਤਾਂ ਇਹਨਾਂ ਦਾ ਹੈ ਹੀ ਹੈ।
ਠੀਕ
ਕੁਬੋਟਾ ਜਿੱਥੇ ਜੁੜ ਗਿਆ ਉੱਥੇ ਫਿਊਲ ਐਫੀਸ਼ੀਐਂਟ, ਡੀਜ਼ਲ ਖਰਚਾ ਤਾਂ ਘੱਟ ਹੋਏਗਾ ਹੀ ਹੋਏਗਾ, ਅੰਡਰਸਟੈਂਡ ਹੈ ਜੀ।
ਠੀਕ ਹੈ ਜੀ। ਓਕੇ, ਤੇ ਜਿਵੇਂ ਹੁਣ ਆਮ ਹੀ ਅਕਸਰ ਹੀ ਨਾ ਜਦੋਂ ਝੋਨਾ ਕੱਟਣਾ ਹੁੰਦਾ, ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਨੇ, ਬਾਣ ਸਲਾਬੇ ਹੁੰਦੇ ਆ ਤੇ।
ਹਾਂਜੀ ਹਾਂਜੀ ਹਾਂਜੀ। ਇਹ ਚੇਨ ਵਾਲੀ ਹੈ ਜੀ, ਇਹ ਗਿੱਲੇ 'ਚ ਤੁਸੀਂ ਜਿੱਦਾਂ ਮਰਜ਼ੀ ਆਪਰੇਟ ਕਰ ਸਕਦੇ ਹੋ, ਕੋਈ ਦਿੱਕਤ ਪ੍ਰੋਬਲਮ ਨਹੀਂ ਹੈਗੀ।
ਹਾਂਜੀ, ਓਕੇ, ਇਹਨੂੰ ਗਿੱਲੇ ਸੁੱਕੇ ਬਾਣ ਦੀ ਕੋਈ ਸਮੱਸਿਆ ਨਹੀਂ, ਜਿੱਥੇ ਮਰਜ਼ੀ ਲਈ ਫਿਰਨ, ਇਹਨੇ ਕਿਹੜਾ ਗੁੱਡਣਾ, ਹਨਾ ਜੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਇਧਰਲੇ ਪਾਸੇ ਵੀ ਇਹਦੇ ਜੇ ਗੱਲ ਕਰੀਏ ਜੀ, ਇਹ ਆ ਗਈ ਡੀਜ਼ਲ ਟੈਂਕੀ।
ਹਾਂਜੀ, ਡੀਜ਼ਲ ਫਿਊਲ ਟੈਂਕ।
ਤੇ ਹੁਣ ਆਪਾਂ ਥੋੜਾ ਜਿਹਾ ਗੱਲ ਇਹਦੇ ਬਾਰੇ ਵੀ ਕਰਦੇ ਜੀ, ਪਾਵਰ ਟਰੈਕ ਬਾਰੇ। ਇਹ ਹੈਗਾ ਯੂਰੋ 55।
ਇਹ ਵੀ ਐਸਕੋਰਟ ਕੁਬੋਟਾ ਦੇ ਪ੍ਰੋਡਕਟ ਹੈ ਜੀ। ਹੁਣ ਜਿਹੜਾ ਬੰਦਾ ਕਹਿੰਦਾ, ਕਸਟਮਰ ਕਹਿੰਦਾ ਵੀ ਸਾਨੂੰ ਘੱਟ ਪੈਸਿਆਂ 'ਚ ਪ੍ਰੋਡਕਟ ਚਾਹੀਦਾ ਆ, ਪਰ ਫੀਚਰ ਵੀ ਸਾਰੇ ਹੋਣੇ ਚਾਹੀਦੇ ਆ, ਤੇ ਉਹਨਾਂ ਵਾਸਤੇ ਬਹੁਤ ਵਧੀਆ ਇਹ।
ਹਾਂਜੀ ਹਾਂਜੀ।
ਇਹ ਬਲੈਕ ਕਲਰ ਦਾ ਸਾਡਾ ਡੀਜ਼ੀ ਟਰੈਕ ਆਂਦਾ ਹੈ, ਇਹ ਯੂਨੀਕ ਕਲਰ ਹੈ।
ਠੀਕ ਹੈ ਜੀ। ਹਾਂਜੀ,
ਪੂਰੀ ਮਾਰਕੀਟ ਦੇ ਵਿੱਚ ਕਿਸੇ ਵੀ ਕੰਪਨੀ ਕੋਲ ਬਲੈਕ ਕਲਰ 'ਚ ਟਰੈਕਟਰ ਅਵੇਲੇਬਲ ਨਹੀਂ ਹੈਗਾ।
ਠੀਕ ਹੈ ਜੀ।
ਅੱਜ ਦੀ ਡੇਟ 'ਚ ਸਾਡੇ ਕੋਲ 43 ਆਈ, ਜਿਹੜਾ 52 ਹਾਰਸ ਪਾਵਰ ਦੀ ਕੈਟਾਗਰੀ ਦਾ, ਉਹ ਅਵੇਲੇਬਲ ਹੈ।
ਠੀਕ ਹੈ ਜੀ। ਜੀ।
ਇੱਕ ਦੂਜਾ ਹੈਗਾ 46 ਆਈ, ਇਹ 55 ਹਾਰਸ ਪਾਵਰ ਕੈਟਾਗਰੀ ਦਾ ਹੈਗਾ।
ਹਾਂਜੀ, ਠੀਕ ਹੈ ਜੀ।
ਤੇ ਆਉਣ ਵਾਲੇ ਟਾਈਮ 'ਚ ਇਸ 'ਚ ਵੀ ਪੂਰੀ ਰੇਂਜ ਆ ਰਹੀ ਹੈ, 4 ਵੀਲ ਡਰਾਈਵ ਟੂ ਛੋਟੇ ਵੱਡੇ ਸਾਰੇ ਮਾਡਲਸ ਅਵੇਲੇਬਲ ਹੋਣਗੇ।
ਓਕੇ ਓਕੇ ਓਕੇ।
ਹਾਂਜੀ ਹਾਂਜੀ। ਤੇ ਇਹ ਵੀ 55 'ਚ 4x4 ਹੈ ਜੀ।
ਤੇ ਇਹ ਆ ਕਿੰਨੀ ਹਾਰਸ ਪਾਵਰ ਚ ਆ ਗਿਆ ਯੂਰੋ 55? ਠੀਕ ਹੈ, ਇਹ 55 ਹਾਰਸ ਪਾਵਰ ਦਾ ਟਰੈਕਟਰ ਹੈ।
ਹਾਂ ਹਾਂਜੀ।
ਇਹ ਦੱਸੋ ਜੀ, ਆਪਣੇ ਕੋਲੇ ਕਿੱਥੋਂ ਤੱਕ ਦੇ ਕਿਸਾਨ ਭਰਾ ਜਿਹੜੇ ਵਿਜ਼ਿਟ ਕਰ ਸਕਦੇ ਆ?
ਸਾਡੇ ਕੋਲ ਜੀ ਡੇਰਾਬੱਸੀ ਏਰੀਆ ਹੋ ਗਿਆ ਸਾਰਾ, ਰਾਜਪੁਰਾ ਹੋ ਗਿਆ, ਪਟਿਆਲਾ ਹੋ ਗਿਆ, ਸਮਾਣਾ ਹੋ ਗਿਆ, ਨਾਭਾ ਹੋ ਗਿਆ।
ਹਾਂਜੀ ਜੀ। ਠੀਕ ਹੈ ਜੀ। ਓਕੇ, ਯਾਨੀ ਕਿ ਪਟਿਆਲਾ ਜ਼ਿਲ੍ਹਾ ਕਿੱਥੋਂ ਤੱਕ ਵੀ ਫੈਲਿਆ ਹੋਇਆ ਹੈ, ਸਾਰੇ ਕਿਸਾਨ ਭਰਾ ਆਪਣੇ ਕੋਲੇ ਆ ਸਕਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਪਟਿਆਲੇ ਸਾਡੀ ਬ੍ਰਾਂਚ ਹੈਗੀ ਹੈ ਤੇ ਨਾਭੇ ਵੀ ਅਸੀਂ ਥੋੜੀ ਦੇਰ ਚ ਖੋਲ੍ਹਣ ਜਾ ਰਹੇ ਹਾਂ ਬ੍ਰਾਂਚ।
ਓਕੇ, ਠੀਕ ਹੈ ਜੀ।
ਡੇਰਾਬੱਸੀ ਵੀ ਸਾਡੀ ਬ੍ਰਾਂਚ ਹੈਗੀ ਹੈ।
ਜੀ। ਤੇ ਮੇਨ ਗੱਲ ਆ ਜਾਂਦੀ ਹੈ ਸਰਵਿਸ ਦੀ। ਭਾਜੀ, ਕਈ ਸੱਜਣ ਨਾ ਆਪਣੇ ਡਰਦੇ ਹੁੰਦੇ ਆ ਵੀ ਟਰੈਕਟਰ ਤਾਂ ਲੈ ਲਈਏ, ਵੀ ਇਹਦੀ ਸਰਵਿਸ ਕਿਸ ਤਰ੍ਹਾਂ ਦੀ ਰਹੂ, ਥੋੜਾ ਜਿਹਾ ਇਹਦੇ ਬਾਰੇ ਚਾਨਣਾ ਪਾਇਓ।
ਦੇਖੋ, ਸਰਵਿਸ ਦਾ ਦੇਖੋ ਮੇਜਰ ਕੰਸਰਨ ਹੈਗਾ ਹੀ ਆ ਨਾ। ਅੱਜ ਦੇ ਟਾਈਮ 'ਚ ਅਸੀਂ ਆਪਣੇ ਕਸਟਮਰ ਨੂੰ ਡੋਰ ਸਟੈਪ ਸਰਵਿਸ ਪ੍ਰੋਵਾਈਡ ਕਰਦੇ ਹਾਂ।
ਹਾਂਜੀ ਜੀ।
ਬੰਦਾ ਫੋਨ ਕਰਦਾ ਤਾਂ ਅਸੀਂ ਘਰ ਹੀ ਜਾ ਕੇ ਸਰਵਿਸ ਪ੍ਰੋਵਾਈਡ ਕਰਦੇ ਹਾਂ ਉਹਨੂੰ।
ਓਕੇ, ਘਰੇ ਜਾ ਕੇ ਸਰਵਿਸ ਕਰਕੇ ਆਵਾਂਗੇ
ਕੋਸ਼ਿਸ਼ ਹਾਂ, ਕੋਈ ਮੇਜਰ ਕੋਈ ਕੰਮ ਹੋਏ, ਵੈਸੇ ਤਾਂ ਦੇਖੋ ਪ੍ਰੋਡਕਟਸ ਇਦਾਂ ਦੇ ਆ ਗਏ ਕਿ 5-5 ਸਾਲ ਦੀ ਵਾਰੰਟੀ ਹੈ, ਕੋਈ ਟੁੱਟ ਭੰਨ ਹੁੰਦੀ ਨਹੀਂ, ਨਾ ਹੀ ਮੰਗਦੇ ਰਿਪੇਅਰ ਕੋਈ, ਸਰਵਿਸ ਹੀ ਹੁੰਦੀ ਹੈ।
ਜੀ। ਹਾਂਜੀ,
ਉਹ ਸਾਡਾ ਬੰਦਾ ਡੋਰ ਸਟੈਪ ਘਰ ਜਾ ਕੇ ਅਗਲੇ ਦੇ ਕਰਕੇ ਆਉਂਦਾ।
ਠੀਕ ਹੈ ਜੀ।
ਇਨ ਕੇਸ ਰੱਬ ਨਾ ਕਰੇ 19 21 ਕੁਛ ਦਿੱਕਤ ਆ ਜੇ ਤਾਂ ਫਿਰ ਵੀ ਸਾਡਾ ਸਟਾਫ ਰੈਡੀ ਅਵੇਲੇਬਲ ਹੈ, ਵਰਕਸ਼ਾਪ ਫੁੱਲੀ ਇਕਵਿਪਡ ਹੈ ਸਾਡੇ ਕੋਲ, ਤੇ ਇੱਥੇ ਬੜੇ ਵਧੀਆ ਤਰੀਕੇ ਨਾਲ ਅਸੀਂ ਉਹ ਟਾਈਮਲੀ ਉਹਦਾ ਕੰਮ ਕਰਕੇ ਦਿੰਦੇ ਹਾਂ।
ਦਿੱਕਤ ਆ ਜੇ ਤਾਂ ਠੀਕ ਹੈ ਜੀ। ਓਕੇ, ਤੇ ਹੁਣ ਗੱਲ ਇਹ ਆ ਜਾਂਦੀ, ਜੇ ਆਪਾਂ ਉਦਾਂ ਹੀ ਗੱਲ ਕਰੀਏ, ਤੇ ਇਹਦੀ ਆਮ ਸਰਵਿਸ ਕਿੰਨੇ ਕੁ ਪੈਸਿਆਂ ਦੇ ਵਿੱਚ ਹੋ ਜਾਂਦੀ ਹੈ?
ਹਾਂਜੀ, ਇਹ ਬੜਾ ਵਧੀਆ ਪੁਆਇੰਟ ਹੈ ਤੁਹਾਡਾ ਇਹ। ਜੇ ਆਪਾਂ ਦੂਜੇ ਪ੍ਰੋਡਕਟਸ ਦੀ, ਅੱਜ ਜਿਹੜੇ ਇੰਟਰਨੈਸ਼ਨਲ ਬ੍ਰਾਂਡ ਦੇ ਪ੍ਰੋਡਕਟ ਹੈ, ਉਹਨਾਂ ਦੀ ਗੱਲ ਕਰੀਏ ਤਾਂ ਘੱਟੋ ਘੱਟ 4500 ਤੋਂ ਲੈ ਕੇ 5500 ਤੱਕ ਖਰਚਾ ਆਉਂਦਾ ਸਰਵਿਸ ਦਾ ਜੀ। ਪਰ ਜੇ ਕੁਬੋਟਾ ਦੀ ਆਪਾਂ ਗੱਲ ਕਰਦੇ ਹਾਂ, ਇਹਦਾ ਤੁਸੀਂ ਮੋਬਿਲ ਫਿਲਟਰ ਵੀ ਦੇਖੋਗੇ ਨਾ, ਤਾਂ ਮੇਡ ਇਨ ਇੰਡੋਨੇਸ਼ੀਆ, ਉਹ ਅੱਜ ਵੀ ਸਟਿੱਕਰ ਲੱਗਿਆ ਹੋਇਆ ਮੇਡ ਇਨ ਇੰਡੋਨੇਸ਼ੀਆ। ਬਲਕਿ ਇੰਟਰਨੈਸ਼ਨਲ ਕੁਆਲਿਟੀ ਦੇ ਪ੍ਰੋਡਕਟਸ ਹੈ। ਪਰ ਜੇ ਸਰਵਿਸ ਦਾ ਖਰਚੇ ਦੀ ਗੱਲ ਕਰਾਂਗੇ, ਸਿਰਫ ਸਾਡੇ 3500 ਰੁਪਏ ਦੀ ਖਰਚੇ ਸਰਵਿਸ ਹੋ ਜਾਂਦੀ ਹੈ।
ਆ ਲਓ, 3500 ਦੇ ਵਿੱਚ ਸਰਵਿਸ ਬੁਲਟ ਦੀ ਨਹੀਂ ਹੁੰਦੀ, ਇੰਨੇ ਦੇ ਵਿੱਚ ਤੁਹਾਨੂੰ ਕੁਬੋਟਾ ਦੇ ਟਰੈਕਟਰ ਦੀ ਸਰਵਿਸ ਹੋ ਜੂ। ਤੇ ਬਾਕੀ ਖਰਚਾ ਤੁਹਾਨੂੰ ਭਾਜੀ ਉਹਨਾਂ ਨੇ ਦੱਸ ਹੀ ਦਿੱਤਾ। ਜਿਹੜੇ ਸੱਜਣ ਚਲਾਉਂਦੇ ਆ ਨਾ, ਮੈਂ ਤੁਹਾਨੂੰ ਇਹ ਕਹੂੰਗਾ, ਤੁਹਾਡੇ ਰਿਸ਼ਤੇਦਾਰੀ 'ਚ, ਤੁਹਾਡੇ ਆਂਢ ਗੁਆਂਢ ਦੇ ਵਿੱਚ ਕਿਤੇ ਵੀ ਤੁਹਾਨੂੰ ਕੁਬੋਟਾ ਟਰੈਕਟਰ ਮਿਲਦਾ ਨਾ, ਜਿਹੜਾ ਵੀ ਕਿਸਾਨ ਭਰਾ ਉਹ ਟਰੈਕਟਰ ਨੂੰ ਯੂਜ਼ ਕਰਦਾ, ਚਲਾਉਂਦਾ, ਤੁਸੀਂ ਉਹਦੀ ਰਾਏ ਜ਼ਰੂਰ ਲੈ ਕੇ ਆਇਓ। ਤੇ ਤੁਸੀਂ ਵੀ ਮਿੱਤਰੋ, ਜਿੰਨੇ ਪਟਿਆਲੇ ਡਿਸਟ੍ਰਿਕਟ ਦੇ ਨਾਲ ਜੁੜੇ ਹੋਏ ਹੋ ਨਾ, ਜ਼ਰੂਰ ਇੱਕ ਵਾਰੀ ਰਾਜਪੁਰੇ ਆ ਕੇ ਜਾਇਓ। ਨੰਬਰ ਆਪਾਂ ਕੈਪਸ਼ਨ ਦੇ ਵਿੱਚ ਚਲਾਤਾ। ਸਤਿਕਾਰ ਮੋਟਰਜ ਰਾਜਪੁਰਾ, ਸਰਦਾਰ ਜਸਵਿੰਦਰ ਸਿੰਘ ਜੀ ਹੋਰਾਂ ਨੂੰ ਮਿਲਿਓ। ਤੇ ਬਹੁਤ ਘੈਂਟ ਬੰਦੇ ਨੇ ਯਾਰ, ਬਹੁਤ ਘੈਂਟ ਇਹਨਾਂ ਦੀ ਡੀਲਿੰਗ ਹੈ। ਮੈਨੂੰ ਨਾ ਮਿਲ ਕੇ ਅੱਜ ਪਹਿਲੀ ਵਾਰੀ ਮਿਲਿਆ, ਐ ਲੱਗੇ ਨਹੀਂ ਵੀ ਓਪਰੇ ਬੰਦਿਆਂ ਨਾਲ ਵੀ ਆਇਆ।
ਅਜੀਤ ਬੈਂਕਟ ਹਾਲ ਹੈ ਨੇੜੇ, ਸਾਹਮਣੇ ਫਲਾਈਓਵਰ ਹੈ।
ਠੀਕ ਹੈ, ਇਹ ਕਿਹੜਾ ਫਲਾਈਓਵਰ ਵੱਜਦਾ ਜੀ?
ਰਾਜਪੁਰਾ ਪਟਿਆਲਾ ਸ਼ਹਿਰ।
ਅੱਛਾ, ਮੇਨ ਰਾਜਪੁਰੇ ਤੋਂ ਜਿਹੜਾ ਪਟਿਆਲਾ ਰੋਡ ਹੈ।
ਹਾਂਜੀ, ਹਾਂਜੀ।
ਇਹ ਫਲਾਈਓਵਰ ਉਹ ਹੈ।
ਹਾਂਜੀ, ਹਾਂਜੀ।
ਓਕੇ, ਤੇ ਲੈ ਮਿੱਤਰੋ, ਨੰਬਰ ਆਪਾਂ ਸਕਰੀਨ ਤੇ ਚਲਾ ਤੇ, ਕੋਈ ਜਾਣਕਾਰੀ ਸਾਡੇ ਕੰਨੀਓਂ ਰਹਿ ਗਈ ਹੋਵੇ ਤਾਂ ਸਰਦਾਰ ਜਸਵਿੰਦਰ ਸਿੰਘ ਜੀ ਹੋਰਾਂ ਨਾਲ ਸੰਪਰਕ ਜ਼ਰੂਰ ਕਰਿਓ। ਜੇ ਤੁਸੀਂ ਕੁਬੋਟਾ ਟਰੈਕਟਰ ਲੈਣਾ ਐਮਯੂ ਸੀਰੀਜ਼ ਦਾ, ਤੁਹਾਨੂੰ ਮੋਟਰਸਾਈਕਲ ਬਿਲਕੁਲ ਫ੍ਰੀ ਦੇ ਵਿੱਚ ਮਿਲੂਗਾ। ਤੇ ਜੇਕਰ ਤੁਸੀਂ ਇਹ ਟਰੈਕਟਰ ਲੈਂਦੇ ਹੋ 21 ਆਪਣਾ 21 ਹਾਰਸ ਪਾਵਰ ਵਾਲਾ, 24 ਹਾਰਸ ਪਾਵਰ ਜਾਂ 27 ਦੇ ਵਿੱਚ, ਇਹਨਾਂ ਦੇ ਉੱਪਰ 2,46,000 ਦੀ ਸਬਸਿਡੀ ਮਿਲ ਜੂ ਲੇਡੀਜ਼ ਦੇ ਨਾਂ ਤੇ, ਹੈ ਨਾ ਜੀ?
ਹਾਂਜੀ।
ਤੇ ਜੇ ਤੁਸੀਂ ਡਿਜੀ ਟਰੈਕ ਖਰੀਦਣੇ ਆ ਤਾਂ ਵੀ ਆ ਜਾਓ, ਰੇਟ ਬਾਈ ਹੋਰਾਂ ਦੇ ਬਹੁਤ ਵਾਜਬ ਹੋਣ, ਕਿਉਂਕਿ 1998 ਤੋਂ ਲੈ ਕੇ ਇਹ ਹਰ ਇੱਕ ਕਿਸਾਨ ਭਰਾ ਦੇ ਨਾਲ ਵਰਤੇ ਹੋਏ ਨੇ।